ਕਿਤੇ ਇਹਦੇ ਮਨ ਦੀ ਅਵਸਥਾ ਇਹ ਤਾਂ ਨਹੀਂ ਹੈਗੀ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ 10 ਭੀ ਹਿਰ ਲੇ, ਤਉ ਮੂੜਾ ਕਹੋ ਕਹਾ ਕਰੇ। ਕੀ ਕਰੇਗਾ ਮਹਾਰਾਜ ਕਹਿੰਦੇ, ਜਿਸ ਠਾਕੁਰ ਸਿਉ ਨਾਹੀ ਚਰੈ, ਤਾ ਕੋ ਕੀਜੈ ਸਦ ਨਮਸਕਾਰਾ। ਜੇ ਇਹ ਅਵਸਥਾ ਹੈ ਤਾਂ ਸਮਰਪਣ ਹੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਰੱਬ ਨੇ ਬੰਦੇ ਤੋਂ ਚੀਜ਼ ਖੋਹ ਕੇ ਲੈਣਾ ਕੀ ਹੈ? ਸਿਰਫ ਉਹਨੇ ਬੰਦੇ ਦਾ ਆਪਣਾ ਆਪਾ ਜਿਹੜਾ ਉਹ ਚੈੱਕ ਕਰਦਾ ਹੈ ਵੀ ਇਹਨੇ ਸਮਰਪਿਤ ਕਰ ਦਿੱਤਾ ਹੈ। ਕਹਿੰਦੇ ਜੀ ਅਸੀਂ ਤਾਂ ਬਹੁਤ ਸਮਰਪਿਤ, ਕਹਿੰਦੇ ਸਾਰਾ ਪਰਿਵਾਰ ਹੀ ਕਹਿੰਦੇ ਵੀ ਬਹੁਤ ਸਮਰਪਿਤ ਹੈ, ਸਾਰਾ ਪਰਿਵਾਰ ਹੀ ਅੰਮ੍ਰਿਤਧਾਰੀ। ਇੱਕ ਜਣੇ ਨੂੰ ਵੀ ਟੈਸਟ ਪੈ ਗਿਆ ਨਾ, ਤੁਸੀਂ ਸਾਰਾ ਪਰਿਵਾਰ ਗੁਰੂ ਦੇ ਉਲਟ ਬੋਲੋਗੇ। ਇੱਕ ਨੂੰ ਵੀ ਜੇ ਟੈਸਟ ਪਾ ਦੇ, ਮਹਾਰਾਜ ਅਸੀਂ ਤਾਂ ਸਾਰੇ ਅੰਮ੍ਰਿਤਧਾਰੀ ਸੀ, ਅਸੀਂ ਤਾਂ ਸਾਰੇ ਗੁਰਦੁਆਰੇ ਜਾਂਦੇ ਸੀ, ਮਹਾਰਾਜ ਸਾਨੂੰ ਐਂ ਕਰਤਾ। ਮੈਂ ਕਹਿੰਦੇ ਦੇਖੇ ਨੇ ਲੋਕ, ਕਮੈਂਟਾਂ ਦੇ ਵਿੱਚ ਪੜ੍ਹ ਲਿਓ, ਲੋਕ ਕਹਿੰਦੇ ਨੇ ਕਮੈਂਟਾਂ ਦੇ ਵਿੱਚ ਥੱਲੇ ਪੜ੍ਹ ਲਿਓ, ਵੀਡੀਓਜ਼ ਦੇ ਵਿੱਚ ਥੱਲੇ ਕੱਢ ਕੇ ਦੇਖ ਲਿਓ, ਸਾਨੂੰ ਐਂ ਕਰਤਾ ਮਹਾਰਾਜ, ਅਸੀਂ ਤਾਂ ਇੰਨਾ ਜਾਪ ਕਰਦੇ। ਉਹ ਪਿਆਰਿਆ ਤੇਰਾ ਟੈਸਟ ਸੀ। ਕਈ ਕਈ ਸਾਲ ਟੈਸਟ ਚੱਲਦਾ ਹੈ, ਕਈ ਕਈ ਜਨਮ ਟੈਸਟ ਚੱਲਦੇ ਨੇ। ਸਮਰਪਣ ਤੋਂ ਭਾਵ ਇਹ ਹੈ ਕੱਲਾ ਕੱਲਾ ਭਾਵ ਮਹਾਰਾਜ ਜੀ ਨੂੰ ਸ਼ੁਕਰ ਦੇ ਵਿੱਚ ਬੀਤੇ। ਔਖੀ ਘੜੀ ਆਈ, ਸ਼ੁਕਰ ਸ਼ੁਕਰ, ਇਹ ਸਮਰਪਣ ਹੈ। ਸਮਰਪਣ ਕੀਤਾ ਭਾਈ ਮਨੀ ਸਿੰਘ ਜੀ ਨੇ, ਸਮਰਪਣ ਕੀਤਾ ਬਾਬਾ ਦੀਪ ਸਿੰਘ ਜੀ ਨੇ, ਸਮਰਪਣ ਕੀਤਾ ਚਾਰੇ ਸਾਹਿਬਜ਼ਾਦਿਆਂ ਨੇ, ਸਮਰਪਣ ਕੀਤਾ ਹਜ਼ਾਰਾਂ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪਾਈਆਂ ਜਿਨ੍ਹਾਂ ਨੇ ਤਸੀਹੇ ਝੱਲੇ। ਮੂੰਹ ਚੋਂ ਇੱਕ ਲਫ਼ਜ਼ ਟੇਢਾ ਨਹੀਂ ਕੱਢਿਆ, ਅੰਦਰ ਭਾਵ ਤੱਕ ਨਹੀਂ ਪੈਦਾ ਹੋਇਆ। ਇਹਨੂੰ ਸਮਰਪਣ ਕਹਿੰਦੇ ਆ, ਇਹਨੂੰ ਸਮਰਪਣ ਕਹਿੰਦੇ। ਆਪਣਾ ਆਪ ਨਹੀਂ ਜਣਾਉਂਦਾ ਕਿ ਮੈਂ ਕੀਤਾ, ਉਹ ਕੀਤਾ ਹੀ ਨਹੀਂ, ਤੂੰ ਕਰ ਕਿਵੇਂ ਲਏਂਗਾ? ਤੈਨੂੰ ਇੱਕ ਦਿਨ ਰੱਬ ਤੇਰਾ ਸਿਰ ਦੁਖਣ ਲਾ ਦੇਵੇ ਤੇ ਤੂੰ ਪਾਠ ਨਹੀਂ ਹੋਣਾ, ਸਿਮਰਨ ਨਹੀਂ ਹੋਣਾ। ਕਈ ਕਈ ਜਨਮ ਬੰਦਗੀ ਕਰਕੇ ਪ੍ਰਮਾਤਮਾ ਦੇ ਪਿਆਰੇ।